ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕਹਿੰਦੇ ਨੇ ਪਰਮਾਤਮਾ ਤੋਂ ਮੰਗੀ ਹੋਈ ਦਾਤ ਕਦੇ ਵੀ ਖਾਲੀ ਨਹੀਂ ਜਾਂਦੀ ਤੇ ਜਿਹੜਾ ਬੰਦਾ ਪਰਮਾਤਮਾ ਤੋਂ ਮੰਗਦਾ ਹੈ, ਉਹਨੂੰ ਪਰਮਾਤਮਾ ਛੱਪੜ ਪਾੜ ਕੇ ਹੀ ਦਿੰਦਾ ਹੈ। ਅੱਜ ਜਾਣਾਂਗੇ ਇਸ ਦੇ ਬਾਰੇ ਇੱਕ ਅਸਲ ਸੱਚਾਈ ਕਿ ਪਰਮਾਤਮਾ ਅੱਗੇ ਕੀਤੀ ਹੋਈ ਅਰਦਾਸ ਤੇ ਲੋਕਾਂ ਅੱਗੇ ਕੀਤੀ ਹੋਈ ਅਰਦਾਸ ਕਿਵੇਂ ਪੂਰੀ ਹੁੰਦੀ ਹੈ, ਕਿ ਲੋਕ ਸਾਨੂੰ ਅਰਦਾਸ ਦੇ ਵਿੱਚੋਂ ਕੀ ਦਿੰਦੇ ਨੇ ਤੇ ਪਰਮਾਤਮਾ ਸਾਡੀ ਅਰਦਾਸ ਸੁਣ ਕੇ ਸਾਨੂੰ ਅਰਸ਼ ਤੋਂ ਫਰਸ਼ 'ਤੇ ਤੇ ਫਰਸ਼ ਤੋਂ ਅਰਸ਼ 'ਤੇ ਕਿਵੇਂ ਪਹੁੰਚਾ ਦਿੰਦਾ। ਕੁਝ ਲੋਕ ਹੰਕਾਰੀ ਹੁੰਦੇ ਨੇ, ਤਾਂ ਉਸ ਵੇਲੇ ਪਰਮਾਤਮਾ ਜਦੋਂ ਉਹਨਾਂ ਦੁਆਰਾ ਅਰਦਾਸ ਸੁਣਦਾ ਤਾਂ ਉਹਨਾਂ ਨੂੰ ਆਪਣੇ ਟਿਕਾਣੇ 'ਤੇ ਲੈ ਆਉਂਦਾ। ਪਰ ਜਿਹੜੇ ਲੋਕ ਸੱਚੇ ਦਿਲੋਂ ਫਰਸ਼ 'ਤੇ ਬਹਿ ਕੇ ਅਰਸ਼ 'ਤੇ ਜਾਣ ਦੀ ਅਰਦਾਸ ਕਰਦੇ ਨੇ, ਤਾਂ ਪਰਮਾਤਮਾ ਉਹਨਾਂ ਦੀ ਅਰਦਾਸ ਨੀਵੇਂ ਹੋ ਕੇ ਸੁਣਦਾ। ਤੇ ਜਿਹੜੇ ਲੋਕ ਨੀਵੇਂ ਹੋ ਕੇ ਪਰਮਾਤਮਾ ਤੋਂ ਮੰਗਦੇ ਨੇ, ਤਾਂ ਪਰਮਾਤਮਾ ਉਹਨਾਂ ਦੀ ਵੀ ਹਰ ਇੱਕ ਇੱਛਾ ਪੂਰੀ ਕਰਦਾ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਇਸ ਵੀਡੀਓ ਦੀ। ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਉਮੀਦ ਕਰਦੇ ਹਾਂ ਇਹ ਵੀਡੀਓ ਵੀ ਤੁਹਾਨੂੰ ਵਧੀਆ ਲੱਗੇਗੀ ਤੇ ਇਸ ਵੀਡੀਓ ਤੋਂ ਬਾਅਦ ਤੁਸੀਂ ਵੀ ਲੋਕਾਂ ਤੋਂ ਮੰਗਣਾ ਛੱਡ ਕੇ ਉਸ ਪਰਮਾਤਮਾ ਤੋਂ ਮੰਗਣਾ ਸ਼ੁਰੂ ਕਰ ਦਿਓਗੇ। ਪਰਮਾਤਮਾ ਉਹਨਾਂ ਨੂੰ ਹੀ ਦਿੰਦਾ ਹੈ ਜਿਹੜੇ ਉਸ ਤੋਂ ਸੱਚੇ ਦਿਲੋਂ ਮੰਗਦੇ ਨੇ। ਇੱਕ ਪਿੰਡ ਦੇ ਵਿੱਚ ਇੱਕ ਵੱਡਾ ਸੇਠ ਰਹਿੰਦਾ ਸੀ। ਉਸ ਸੇਠ ਦੇ ਕੋਲ ਬਹੁਤ ਵੱਡਾ ਕਾਰੋਬਾਰ ਸੀ। ਉਸਦੇ ਦੋ ਪੁੱਤਰ ਸੀ ਜੋ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸੈੱਟ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਸ ਸੇਠ ਦੀ ਬਸ ਇੱਕੋ ਆਦਤ ਸੀ ਕਿ ਉਹ ਸਵੇਰ ਵੇਲੇ ਦਰਬਾਰ ਸਾਹਿਬ ਜਾ ਕੇ, ਮੰਨੋ ਕਿ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ ਸੀ ਕਿ ਪਰਮਾਤਮਾ, ਜਿੰਨਾ ਵੀ ਤੂੰ ਦਿੱਤਾ ਉਸ ਦਾ ਮੈਂ ਸ਼ੁਕਰਾਨਾ ਕਰਦਾ। ਪਰ ਉਹ ਸੇਠ ਰੋਜ਼ਾਨਾ ਕੁਝ ਬਾਹਰ ਆ ਕੇ ਕੁਝ ਲੋਕਾਂ ਦੀ ਸਹਾਇਤਾ ਵੀ ਜ਼ਰੂਰ ਕਰਦਾ ਸੀ, ਕਿਉਂਕਿ ਉਸਦੇ ਕੋਲ ਬਹੁਤ ਪੈਸਾ ਸੀ। ਪਰ ਸੇਠ ਜਦੋਂ ਵੀ ਬਾਹਰ ਆ ਕੇ ਕੁਝ ਲੋਕਾਂ ਦੇ ਵਿੱਚ ਬੈਠਦਾ ਤਾਂ ਉਸਨੂੰ ਦੋ ਵਿਅਕਤੀ ਰੋਜ਼ਾਨਾ ਗੁਰਦੁਆਰਾ ਸਾਹਿਬ ਦੇ ਬਾਹਰ ਮਿਲਦੇ। ਇੱਕ ਤਾਂ ਅਰਦਾਸ ਕਰਦਾ ਕਿ ਹੇ ਵਾਹਿਗੁਰੂ, ਇਸ ਸੇਠ ਨੂੰ ਤੂੰ ਬਹੁਤ ਦਿੱਤਾ, ਇਸ ਸੇਠ ਦੇ ਕੋਲ ਬਹੁਤ ਕੁਝ ਹੈ, ਤੂੰ ਮੈਨੂੰ ਵੀ ਥੋੜ੍ਹਾ ਜਿਹਾ ਦੇ ਦੇ, ਸ਼ਾਇਦ ਮੇਰੀ ਵੀ ਜ਼ਿੰਦਗੀ ਸਵਰ ਜਾਵੇ। ਅਸਲ ਦੇ ਵਿੱਚ ਉਹ ਗਰੀਬ ਵਿਅਕਤੀ ਮੋਚੀ ਪੁਣੇ ਦਾ ਕੰਮ ਕਰਦਾ ਸੀ।
ਲੋਕਾਂ ਦੇ ਜੋੜੇ ਗੰਢ ਕੇ ਉਹ ਰੋਜ਼ਾਨਾ ਦੀ ਮਿਹਨਤ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ, ਪਰ ਉਹ ਵੀ ਰੋਜ਼ਾਨਾ ਹੀ ਗੁਰਦੁਆਰਾ ਸਾਹਿਬ ਜਾ ਕੇ ਪਰਮਾਤਮਾ ਅੱਗੇ ਅਰਦਾਸ ਕਰਦਾ। ਪਰ ਜਿਹੜਾ ਦੂਜਾ ਵਿਅਕਤੀ ਸੀ, ਉਹ ਕਿਤੇ ਨਾ ਕਿਤੇ ਜੋੜੇ ਸਾਫ਼ ਕਰਕੇ, ਜੋੜੇ ਗੁਰਦੁਆਰਾ ਸਾਹਿਬ ਦੇ ਬਾਹਰ ਸਾਫ਼ ਕਰਕੇ ਉਸ ਸੇਠ ਤੋਂ ਮੰਗਦਾ ਕਿ ਸੇਠ, ਤੇਰੇ ਕੋਲ ਤਾਂ ਬਹੁਤ ਕੁਝ ਹੈ, ਤੂੰ ਹੀ ਮੈਨੂੰ ਥੋੜ੍ਹਾ ਜਿਹਾ ਦੇ ਦੇ। ਤਾਂ ਉਸ ਤੋਂ ਬਾਅਦ ਉਹ ਵਿਅਕਤੀ ਦੂਜੇ ਵਿਅਕਤੀ ਮੋਚੀ ਨੂੰ ਕਹਿੰਦਾ ਕਿ ਤੂੰ ਤਾਂ ਮੂਰਖ ਹੈ ਕਿ ਸੇਠ ਤੋਂ ਨਹੀਂ ਮੰਗਦਾ, ਤੂੰ ਤਾਂ ਉਸ ਵਾਹਿਗੁਰੂ ਤੋਂ ਮੰਗਦਾ, ਉਹ ਤੈਨੂੰ ਕੀ ਦੇਊਗਾ? ਇਸ ਸੇਠ ਦੇ ਕੋਲ ਤਾਂ ਬਹੁਤ ਪੈਸਾ ਹੈ, ਇਹੀ ਆਪਾਂ ਨੂੰ ਪੈਸਾ ਦੇ ਸਕਦਾ। ਇਹ ਗੱਲ ਸੁਣ ਕੇ ਉਹ ਮੋਚੀ ਚੁੱਪ ਕਰ ਜਾਂਦਾ ਅਤੇ ਕਹਿੰਦਾ, ਮੈਨੂੰ ਤਾਂ ਮੇਰਾ ਵਾਹਿਗੁਰੂ ਹੀ ਦੇਊਗਾ। ਤਾਂ ਕੁਝ ਦਿਨ ਬੀਤਦੇ ਨੇ, ਤਾਂ ਉਸ ਦਿਨ ਫੇਰ ਉਹ ਸੇਠ ਨੂੰ ਕਹਿੰਦਾ ਹੈ ਕਿ ਵਾਹਿਗੁਰੂ ਨੇ ਤੈਨੂੰ ਬਹੁਤ ਦਿੱਤਾ, ਪਰਮਾਤਮਾ ਤੈਨੂੰ ਹੋਰ ਵੀ ਦੇਵੇ। ਮੋਚੀ ਦੀ ਇਹ ਗੱਲ ਸੁਣ ਕੇ ਸੇਠ ਕਹਿੰਦਾ ਕਿ ਵਧੀਆ ਗੱਲ ਹੈ ਕਿ ਤੂੰ ਪਰਮਾਤਮਾ ਅੱਗੇ ਅਰਦਾਸ ਕਰਦਾ। ਪਰ ਉਹ ਦੂਜਾ ਵਿਅਕਤੀ ਫੇਰ ਸੇਠ ਨੂੰ ਕਹਿੰਦਾ ਹੈ ਕਿ ਮੈਨੂੰ ਵੀ ਥੋੜ੍ਹਾ ਜਿਹਾ ਦੇ ਦੇ, ਤੇਰੇ ਕੋਲ ਤਾਂ ਬਹੁਤ ਕੁਝ ਹੈ। ਤਾਂ ਇੱਕ ਦਿਨ ਸੇਠ ਇਹ ਗੱਲ ਆਪਣੀ ਪਤਨੀ ਦੇ ਨਾਲ ਸਾਂਝੀ ਕਰਦਾ ਅਤੇ ਕਹਿੰਦਾ, ਭਾਗਵਾਨੇ, ਮੈਨੂੰ ਦੋ ਵਿਅਕਤੀ ਮਿਲਦੇ ਨੇ, ਇੱਕ ਤਾਂ ਮੋਚੀ ਹੈ ਜਿਹੜਾ ਲੋਕਾਂ ਦੇ ਜੋੜੇ ਗੰਢ ਕੇ ਮਿਹਨਤ ਕਰਕੇ ਪੈਸੇ ਕਮਾਉਂਦਾ ਅਤੇ ਦੂਜਾ ਚਲਾਕੀਆਂ ਕਰਕੇ ਲੋਕਾਂ ਦੇ ਸਿਰਫ ਜੋੜੇ ਸਾਫ਼ ਕਰਕੇ ਪੈਸੇ ਲੈ ਲੈਂਦਾ, ਉਸਨੂੰ ਤਾਂ ਬਹੁਤ ਘੱਟ ਪੈਸੇ ਮਿਲਦੇ ਨੇ, ਉਹ ਮੇਰੇ ਤੋਂ ਹੀ ਮੰਗਦਾ ਰਹਿੰਦਾ। ਤਾਂ ਉਸਦੀ ਪਤਨੀ ਕਹਿੰਦੀ ਹੈ ਕਿ ਜਿਹੜਾ ਵਾਹਿਗੁਰੂ ਤੋਂ ਮੰਗਦਾ ਉਹਨੂੰ ਤਾਂ ਵਾਹਿਗੁਰੂ ਆਪੇ ਦੇ ਦੇਊਗਾ, ਪਰ ਜਿਹੜਾ ਤੇਰੇ ਤੋਂ ਮੰਗਦਾ ਤੂੰ ਉਹਨੂੰ ਕੁਝ ਨਾ ਕੁਝ ਦੇ ਦੇ। ਅੱਜ ਮੱਸਿਆ ਦਾ ਦਿਨ ਹੈ ਅਤੇ ਮੈਂ ਆਪਣੇ ਘਰ ਦੇ ਵਿੱਚ ਖੀਰ ਵੀ ਬਣਾਈ ਹੈ, ਘਰ ਦੇ ਵਿੱਚ ਬਹੁਤ ਕੁਝ ਹੈ, ਰੰਗ ਭਾਗ ਲੱਗੇ ਹੋਏ ਨੇ, ਤਾਂ ਅੱਜ ਤੂੰ ਉਸਨੂੰ ਖੀਰ ਖਵਾ ਦੇ। ਤਾਂ ਸੇਠ ਕੀ ਕਰਦਾ, ਇੱਕ ਵੱਡੇ ਡੱਬੇ ਦੇ ਵਿੱਚ ਕੁਝ ਹੀਰੇ ਜਵਾਹਰਾਤ ਪਾ ਕੇ ਉੱਪਰ ਖੀਰ ਪਾ ਦਿੰਦਾ ਅਤੇ ਕਹਿੰਦਾ ਕਿ ਅੱਜ ਮੈਂ ਉਸ ਵਿਅਕਤੀ ਨੂੰ ਮਾਲੋ ਮਾਲ ਕਰ ਦੇਊਂਗਾ ਜਿਹੜਾ ਕਿ ਮੇਰੇ ਤੋਂ ਮੰਗਦਾ, ਅਤੇ ਜਿਹੜਾ ਵਾਹਿਗੁਰੂ ਤੋਂ ਮੰਗਦਾ ਉਹਨੂੰ ਪਰਮਾਤਮਾ ਆਪੇ ਦੇ ਦੇਊਗਾ। ਤਾਂ ਸੇਠ ਉਹ ਖੀਰ ਉਸ ਵਿਅਕਤੀ ਨੂੰ ਦੇ ਦਿੰਦਾ ਜਿਹੜਾ ਕਿ ਰੋਜ਼ ਸੇਠ ਤੋਂ ਮੰਗਦਾ। ਉਹ ਖੀਰ ਖਾਂਦੇ ਖਾਂਦੇ ਬਹੁਤ ਖੁਸ਼ ਹੁੰਦਾ ਅਤੇ ਦੂਜੇ ਮੋਚੀ ਨੂੰ ਕਹਿੰਦਾ ਕਿ ਦੇਖਿਆ, ਮੈਨੂੰ ਤਾਂ ਸੇਠ ਨੇ ਇੰਨੀ ਮਿੱਠੀ ਖੀਰ ਦਿੱਤੀ ਹੈ, ਤੈਨੂੰ ਤੇਰੇ ਵਾਹਿਗੁਰੂ ਨੇ ਕੀ ਦਿੱਤਾ? ਚੰਗਾ ਰਹਿੰਦਾ ਜੇ ਤੂੰ ਵੀ ਉਸ ਸੇਠ ਤੋਂ ਮੰਗ ਲੈਂਦਾ। ਤਾਂ ਉਹ ਮੋਚੀ ਚੁੱਪ ਰਹਿੰਦਾ ਅਤੇ ਕੁਝ ਸਮੇਂ ਬਾਅਦ ਜਦੋਂ ਉਹ ਖੀਰ ਉਸ ਵਿਅਕਤੀ ਤੋਂ ਖਾਧੀ ਨਹੀਂ ਜਾਂਦੀ ਅਤੇ ਕਹਿੰਦਾ, ਇਹ ਤਾਂ ਬਹੁਤ ਜ਼ਿਆਦਾ ਖੀਰ ਹੈ, ਮੇਰੇ ਤੋਂ ਤਾਂ ਬਸ ਥੋੜ੍ਹੀ ਜਿਹੀ ਖਾਧੀ ਗਈ ਹੈ, ਲੈ ਮੈਂ ਤੇਰੇ ਨਾਲ ਕਦੇ ਵੀ ਨਿਰਾਦਰ ਨਹੀਂ ਕਰਦਾ, ਤੂੰ ਮੇਰੇ ਕੋਲ ਹੀ ਰਹਿੰਦਾ, ਤੂੰ ਵੀ ਖੀਰ ਖਾ ਲੈ।
ਤਾਂ ਮੋਚੀ ਸਾਰੀ ਬਚੀ ਹੋਈ ਖੀਰ ਖਾ ਲੈਂਦਾ ਅਤੇ ਉਸ ਤੋਂ ਬਾਅਦ ਜਿਹੜੇ ਹੀਰੇ ਜਵਾਹਰਾਤ ਹੁੰਦੇ ਨੇ, ਉਹਨਾਂ ਨੂੰ ਲੈ ਕੇ ਆਪਣੇ ਘਰ ਪਹੁੰਚ ਜਾਂਦਾ ਅਤੇ ਕਹਿੰਦਾ, ਦੇਖ, ਮੈਨੂੰ ਅੱਜ ਵਾਹਿਗੁਰੂ ਨੇ ਬਹੁਤ ਦਿੱਤਾ। ਅਤੇ ਦੂਜੇ ਦਿਨ ਜਦੋਂ ਸੇਠ ਆਉਂਦਾ ਤਾਂ ਉਹ ਦੇਖਦਾ ਕਿ ਜਿਹੜਾ ਵਾਹਿਗੁਰੂ ਤੋਂ ਮੰਗਦਾ, ਪਰਮਾਤਮਾ ਤੋਂ ਮੰਗਦਾ, ਉਹ ਵਿਅਕਤੀ ਤਾਂ ਅੱਜ ਕਿਤੇ ਦਿਖ ਹੀ ਨਹੀਂ ਰਿਹਾ। ਇੱਥੇ ਤਾਂ ਉਹੀ ਬੈਠਾ ਜਿਸ ਨੂੰ ਮੈਂ ਮਾਲੋ ਮਾਲ ਕੀਤਾ ਸੀ, ਜਿਸ ਨੂੰ ਮੈਂ ਬਹੁਤ ਸਾਰੇ ਹੀਰੇ ਜਵਾਹਰਾਤ ਦਿੱਤੇ ਸੀ। ਤਾਂ ਸੇਠ ਉਸ ਵਿਅਕਤੀ ਨੂੰ ਪੁੱਛਦਾ ਹੈ ਕਿ ਤੂੰ ਖੀਰ ਖਾ ਲਈ ਸੀ? ਤਾਂ ਉਹ ਵਿਅਕਤੀ ਕਹਿੰਦਾ, ਮੈਂ ਖੀਰ ਤਾਂ ਖਾ ਲਈ ਸੀ, ਬਹੁਤ ਸਵਾਦ ਸੀ, ਪਰ ਮੇਰੇ ਤੋਂ ਸਾਰੀ ਨਹੀਂ ਖਾਧੀ ਗਈ, ਜਿਸ ਕਰਕੇ ਮੈਂ ਥੋੜ੍ਹੀ ਜਿਹੀ ਬਚੀ ਹੋਈ ਖੀਰ ਦੂਜੇ ਮੋਚੀ ਨੂੰ ਦੇ ਦਿੱਤੀ ਸੀ ਅਤੇ ਉਹ ਆਪਣੇ ਘਰੇ ਲੈ ਗਿਆ, ਕਹਿੰਦਾ ਮੈਂ ਆਪਣੇ ਬੱਚਿਆਂ ਨੂੰ ਖਵਾਊਂਗਾ। ਤਾਂ ਸੇਠ ਸੋਚਦਾ ਕਿ ਦੇਖ, ਉਸਦੇ ਵਿੱਚ ਤਾਂ ਮੈਂ ਤੈਨੂੰ ਹੀਰੇ ਜਵਾਹਰਾਤ ਪਾ ਕੇ ਦਿੱਤੇ ਸੀ, ਪਰ ਅੱਜ ਇਹ ਗੱਲ ਦਾ ਮੈਨੂੰ ਵੀ ਅਹਿਸਾਸ ਹੋ ਗਿਆ ਕਿ ਜਿਹੜਾ ਵਾਹਿਗੁਰੂ ਪਰਮਾਤਮਾ ਤੋਂ ਮੰਗਦਾ ਉਸੇ ਨੂੰ ਵੱਧ ਮਿਲਦਾ ਅਤੇ ਜਿਹੜਾ ਲੋਕਾਂ ਤੋਂ ਮੰਗਦਾ ਉਸਨੂੰ ਥੋੜ੍ਹਾ ਹੀ ਮਿਲਦਾ। ਤੈਨੂੰ ਭਾਵੇਂ ਖੀਰ ਤਾਂ ਖਾਣ ਨੂੰ ਮਿਲ ਗਈ, ਪਰ ਤੇਰੇ ਕਿਸਮਤ ਦੇ ਵਿੱਚ ਉਹ ਹੀਰੇ ਜਵਾਹਰਾਤ ਅਤੇ ਉਹ ਐਸ਼ੋ ਆਰਾਮ ਨਹੀਂ ਸੀ, ਜਿਸ ਕਰਕੇ ਤੈਨੂੰ ਅੱਜ ਪਰਮਾਤਮਾ ਨੇ ਉੱਥੇ ਹੀ ਰੱਖਿਆ। ਇਸ ਕਹਾਣੀ ਤੋਂ, ਇਸ ਸਾਖੀ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਵਾਹਿਗੁਰੂ ਤੋਂ ਮੰਗਿਆ ਹੀ ਫਲਦਾ। ਸਾਧ ਸੰਗਤ ਜੀ, ਜੇ ਆਪਾਂ ਵਾਹਿਗੁਰੂ ਤੋਂ, ਉਸ ਪਰਮਾਤਮਾ ਤੋਂ ਮੰਗਾਂਗੇ ਤਾਂ ਹੀ ਸਾਡੇ ਵਿੱਚ ਫਲੇਗਾ। ਜੇ ਅਸੀਂ ਲੋਕਾਂ ਤੋਂ ਮੰਗਾਂਗੇ ਤਾਂ ਸਾਡੀ ਥੋੜ੍ਹੇ ਟਾਈਮ ਦੀ ਹੀ ਖੁਸ਼ੀ ਰਹੇਗੀ, ਸਾਨੂੰ ਪੂਰਨ ਤੌਰ 'ਤੇ ਖੁਸ਼ੀ ਕਦੇ ਵੀ ਨਹੀਂ ਮਿਲੇਗੀ। ਤੁਸੀਂ ਇਸ ਵੀਡੀਓ ਨੂੰ ਉਮੀਦ ਕਰਦੇ ਹਾਂ ਸਮਝ ਗਏ ਹੋਵੋਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਵੀ ਇਸ ਗੱਲ ਨੂੰ ਲਾਗੂ ਕਰੋਗੇ ਕਿ ਹਮੇਸ਼ਾ ਪਰਮਾਤਮਾ ਤੋਂ ਮੰਗੋ। ਪਰਮਾਤਮਾ ਹੀ ਹੈ ਜੋ ਸਾਨੂੰ ਸਭ ਕੁਝ ਦਿੰਦਾ। ਉਹਦੇ ਦੱਸੇ ਰਸਤੇ 'ਤੇ ਚੱਲ ਕੇ ਅਸੀਂ ਉਹ ਸਭ ਕੁਝ ਹਾਸਲ ਕਰ ਸਕਦੇ ਹਾਂ ਜਿਹੜਾ ਸਾਨੂੰ ਇਸ ਜ਼ਿੰਦਗੀ ਦੇ ਵਿੱਚ ਚਾਹੀਦਾ। ਉਸ ਪਰਮਾਤਮਾ ਨੇ ਸਾਨੂੰ ਅਨਮੋਲ ਖਜ਼ਾਨਾ ਦਿੱਤਾ ਹੈ, ਗੁਰਬਾਣੀ ਪੜ੍ਹਨ ਨੂੰ ਦਿੱਤੀ ਹੈ, ਅੰਮ੍ਰਿਤ ਵੇਲਾ ਸਾਂਭਣ ਨੂੰ ਦਿੱਤਾ ਹੈ। ਜੇ ਅਸੀਂ ਉਸਦੀ ਇਹ ਗੱਲ ਮੰਨ ਲਈ ਤਾਂ ਸਾਡੀ ਜ਼ਿੰਦਗੀ ਦੇ ਵੀ ਸਾਰੇ ਦੁੱਖ ਖਤਮ ਹੋ ਜਾਣਗੇ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਡੇ ਲਈ ਵਧੀਆ ਹੋਵੇਗੀ ਤੇ ਤੁਸੀਂ ਇਸ ਵੀਡੀਓ ਤੋਂ ਬਹੁਤ ਕੁਝ ਨਵਾਂ ਸਿੱਖਿਆ ਹੋਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰਨਾਂ ਲੋਕਾਂ ਨੂੰ ਵੀ ਪਤਾ ਲੱਗ ਸਕੇ ਤੇ ਉਹ ਵੀ ਜਾਣ ਸਕਣ ਕਿ ਪਰਮਾਤਮਾ ਤੋਂ ਮਿਲਿਆ ਬਹੁਤ ਵੱਡਾ ਹੁੰਦਾ ਹੈ। ਪਰਮਾਤਮਾ ਸਾਨੂੰ ਸਭ ਕੁਝ ਦੇ ਦਿੰਦਾ ਹੈ, ਬਸ ਸਾਨੂੰ ਅਰਦਾਸ ਕਰਨੀ ਆਉਣੀ ਚਾਹੀਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਤੇ ਸਾਡੀ ਟੀਮ ਦਾ ਵੀ ਹੌਸਲਾ ਵਧਾਇਓ, ਤਾਂ ਜੋ ਅਸੀਂ ਵੀ ਉਮੀਦ ਕਰਦੇ ਹਾਂ ਇਹੋ ਜਿਹੀਆਂ ਹੋਰ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਤੁਹਾਨੂੰ ਵੀ ਇੱਕ ਨਵੀਂ ਜਾਣਕਾਰੀ ਦੇ ਸਕੀਏ। ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ।